ਅੰਮ੍ਰਿਤਸਰ ਦੇ थाना सदर ਇਲਾਕੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਇੱਕ ਪਰਿਵਾਰ ਦੀ ਗੈਰਕਾਨੂੰਨੀ ਜਾਇਦਾਦ ਉੱਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਜ਼ਿਲ੍ਹਾ ਪ੍ਰਸ਼ਾਸਨ ਤੇ ਅੰਮ੍ਰਿਤਸਰ ਵੱਲੋਂ ਪੁਲਿਸ थाना सदर ਦੇ ਅਧੀਨ ਪੈਂਦੀ ਸੰਦੂਕ ਕलोनी 88 ਫੁੱਟ ਰੋਡ ਤੇ ਸਥਿਤ ਇੱਕ ਨਸ਼ਾ ਤਸਕਰ ਰঞ্জੀਤ ਸਿੰਘ ਦੇ ਘਰ ਨੂੰ ਢਾਹ ਦਿੱਤਾ ਗਿਆ। ਇਹ ਜਾਇਦਾਦ ਰঞ্জੀਤ ਸਿੰਘ ਤੇ ਉਸਦੇ ਪਰਿਵਾਰ ਵੱਲੋਂ ਗੈਰਕਾਨੂੰਨੀ ਤਰੀਕੇ ਦੇ ਨਾਲ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੋਂ ਬਣਾਈ ਗਈ ਸੀ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਤਹਿਤ ਕੀਤੀ ਗਈ ਇਸ ਕਾਰਵਾਈ ਦੌਰਾਨ ਮੌਕੇ ਤੇ ਕਾਫੀ ਗਿਣਤੀ ਵਿੱਚ ਪੁਲਿਸ ਅਧਿਕਾਰੀ ਮੌਜੂਦ ਸਨ ਇਸ ਮੌਕੇ ਪੁਲਿਸ ਕਮਿਸ਼ਨਰ ਅਮਰੀਕਸਰ ਗੁਰਪ੍ਰੀਤ ਸਿੰਘ ਪੁੱਲਰ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ ਆਓ ਸੁਣਦੇ ਹਾਂ ਕੈਂਪੇਨ ਦੇ ਤਹਿਤ ਅੰਮ੍ਰਿਤਸਰ ਕੋਲ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਹੈ ਤਾਕੀ ਮਨਦੋਸਤ ਹੋਵੇ ਔਰ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਹਨ 220 ਜਿਹੜੇ ਲੋਕ ਸਮਗਲੋ ਗ੍ਰਿਫਤਾਰ ਕੀਤੇ ਹੈ 258 ਕਿਲੋ 707 ਗ੍ਰਾਮ ਹੀਰੋਇਨ 3 ਕੇਜੀ OPM 325 ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਅਤੇ ਤਕਰੀਬਨ 3 ਕਰੋੜ ਡਰੱਗ ਮਨੀ ਤੇ 100 ਵਹੀਕਲ ਦੇ ਕਰੀਬ ਅਸੀਂ ਜਿਹੜੀਆਂ ਕਨਫਿਸਕੇਟ ਕੀਤੀਆਂ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲਿਸ਼ਨ ਦੇ ਵਾਸਤੇ ਪੁਲਿਸ ਫੋਰਸ ਨੂੰ ਆਇਆ ਕਰਵਾਈ ਜਾਂਦੀ ਹੈ ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ ਔਰ ਜੈਸੀ ਸੰਦੂ ਕਲੋਨੀ ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਸਾਡੇ ਉਹਦੇ 'ਚ ਰਣਜੀਤ ਸਿੰਘ ਇਲੀਅਸ ਰਾਣਾ ਹੈਗਾ ਬੜਾ ਮਸ਼ਹੂਰ ਸਮਗਲਰ ਆ ਤੇ ਦੀ ਫੈਮਿਲੀ ਦੋਨੋਂ ਬੇਟੇ ਏਵਨ ਨੂੰ ਉਹ ਵੀ ਇਹ ਕੰਮ ਕਰਦੇ ਨੇ ਇਹ ਰਣਜੀਤ ਸਿੰਘ ਦੇ ਵਿੱਚ ਇਹਦੇ ਖਿਲਾਫ ਪੰਜ ਮੁਕਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕਦਮਾ ਜੇ ਆ ਦੇਖੀਏ 35 2019 ਦਾ ਹੈ ਅਲੱਗ-ਅਲੱਗ ਥਾਣਿਆਂ ਚ ਹੈ सदर ਹੈ اسلام آباد ਹੈ ਔਰ ਵਕਫਾ ਥਾਣੇ ਦੇ ਖਿਲਾਫ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਇੱਕ ਇਹਦਾ ਬੇਟਾ ਹਰਪ੍ਰੀ ਤੇ ਅਲੀਸ ਹਰਪ੍ਰਤਾਪ ਅਲੀਸ ਹੈਪੀ ਇਹਦੇ ਖਿਲਾਫ 7 ਐਫਆਈਆਰਾਂ ਦਰਜ ਨੇ ਹੁਣ ਜੇਲ੍ਹ ਚ ਹੈ ਇਸ ਟਾਈਮ ਇਦੇ ਖਿਲਾਫ ਵੀ 2018 ਤੋਂ ਇਹ ਐਨਡੀਪੀਐਸ ਦੇ ਲਗਾਤਾਰ ਮੁਕਦਮੇ ਨੇ ਚਾਏ ਹੋਏ ਐਨਟੀਐਫ ਮੋਹੱਲੀ ਹੋਵੇ ਚਾਹੇ ਲੋਕਲ ਥਾਣੇ ਹੋਣ ਔਰ ਇਵਨ ਪ੍ਰिजन ਐਕਟ ਦੇ ਵੀ ਪਰਚੇ ਦਰਜ ਆ ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ ਉਹਦੇ ਖਿਲਾਫ 2 ਐਫਆਈਆਰਾਂ ਦਰਜ ਆ ਉਹ ਵੀ ਕੇਐਨਟੀਐਫ ਮੋਹੱਲੀ ਸਦਰ ਦੇ ਵਿੱਚ ਉਹ ਵੀ ਸਾਰੀਆਂ ਐਨਡੀਪੀਐਸ ਹੀਰੋਇਨ ਨਾਲ ਰਿਲੇਟਡ ਐਫਆਈਆਰ ਨੇ ਨਹੀਂ ਨੂ ਜਿਹੜੀ ਪ੍ਰਿੰਕਾ ਹੈਗੀ ਆ ਹਰ ਪ੍ਰਤਾਪ ਦੀ ਵਾਈਫ ਉਹਦੇ ਖਿਲਾਫ ਵੀ ਰੀਸੈਂਟ ਪਰਚੈਕ ਦਰਜ ਹੋਇਆ 19925 ਨੂੰ ਉਹ ਵੀ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਤੇ ਡਰਗ ਮਨੀ ਰਿਕਵਰ ਕੀਤੀ ਗਈ ਸੀ ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲਲੀਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲਕਾਟਰਨ ਮਨੀ ਨਾ ਆਪਾਂ ਕੋਈ ਚੀਜ਼ ਕਰਦੇ ਹਾਂ ਉਹਦਾ ਅੰਜਾਮ ਇਹੀ ਹੁੰਦਾ ਹੈ ਔਰ ਤੁਹਾਡੇ ਇਰਾਹੀ ਮੈਂ ਸਾਰੇ ਯੰਗ ਸਰ ਨੂੰ ਸਪੈਸ਼ਲੀ ਕਹਿਣਾ ਚਾਹਾਂਗਾ ਕਿ ਆਪਣੀ ਮਿਹਨਤ ਕਰਨ ਉਹਦੇ ਵਿੱਚ ਹੀ ਕਮਾਈ ਇਹਦੇ ਵਿੱਚ ਬਰਕਤ ਹੈ। ਇਹੋ ਜੀਆਂ ਚੀਜ਼ਾਂ ਦਾ ਹਸ਼ਰ ਹੀ ਹੁੰਦਾ ਜੇ ਤੁਸੀਂ ਉਹ ਜੀ ਚੀਜ਼ ਕਰ ਲਓਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ। ਸਰ ਕਿੰਨੀ ਦਿਨ ਲੱਗਨੇ ਕਿੰਨੀ ਅੰਮ੍ਰਿਤਸਰ ਦੇ ਵਿੱਚ ਪੱਦਰ ਵੀ ਹੈ ਸਰ ਇਹ ਪੂਰਾ ਪਰਿਵਾਰ ਕੰਮ ਕਰਦਾ ਸੀ ਕਿੰਨੇ ਸੋਨੇ ਤੋਂ ਕੰਮ ਕਰਦਾ ਸੀ। ਮੈਂ ਤੁਹਾਨੂੰ ਦੱਸਿਆ ਵੀ ਪਹਿਲਾ ਪਰਚਾ ਜਿਹੜਾ ਹਰਪ੍ਰੀਤ ਦੇ ਖਿਲਾਫ ਹੋਇਆ 2018 ਦਾ ਤੇ ਰਣਜੀਤ ਸਿੰਘ ਜਿਹੜਾ ਮੈਂ ਫਾਦਰ ਹਾਂ 19 ਦਾ ਹੈਗਾ ਉਹਦੇ ਖਿਲਾਫ ਔਰ ਦੂਜੇ ਬੇਟੇ ਪੁਗਗਰ ਪ੍ਰਤਾਪ ਦੇ ਵੀ 2019 ਦਾ ਹੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ ਅੱਜ 18 ਤੋਂ ਆਪਾਂ ਲਈਏ ਤਾਂ तकरीबन 7 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਲੱਗਦਾ ਫੈਮਿਲੀ ਦੇ ਵਿੱਚ ਹੀ ਲੇਡੀਸ ਨੇ ਲੱਗੀਆਂ ਹਾਂ ਕਿ ਜਿਹੜੀ ਲੇਡੀਸ ਹਾਂ ਮਤਲਬ ਬੇਸਿਕਲੀ ਦੇਖੋ ਜਦੋਂ ਇਹ ਆਮ ਕੀ ਕਰਦੇ ਹੋ ਜਿਹੜੇ ਜਿਹੜੇ ਨੋਟੋਰੀਅਸ ਬਗਨਰ ਹੁੰਦੇ ਆ ਆਪਣੇ ਲੇਡੀਜ਼ ਨੂੰ ਇਸ ਕੰਮ ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ ਔਰ ਜਦੋਂ ਆਪ ਜੇਲ੍ਹ ਚਾ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕਓਵਰ ਕਰ ਲੈਂਦੇ ਆ ਜੇਲ੍ਹ ਦੇ ਵਿੱਚ ਕਿਉਂਕਿ ਜੇਲ੍ਹ ਦੇ ਵਿੱਚ ਹੈ ਜੀ ਥੋੜੇ ਦਿਨ ਪਹਿਲਾਂ ਹੀ ਪਰਚਾ ਹਾਂਜੀ ਹਾਂਜੀ ਇਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੋ ਚੱਲ ਰਿਹਾ ਕਿਉਂਕਿ ਕਮਰਸ਼ਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲ ਰਿਹਾ ਸਾਰੀ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੋਵੇ ਕਰਾਸ ਦੀ ਬਾਰਡਰ ਹੀ ਆਉਂਦੀ ਹੈ ਡਰੋਨ ਰਾਹੀਂ ਔਰ تقریبا ਫੜਦੇ ਵੀ ਰਹਿੰਦੇ ਆ ਔਰ ਇਹ ਅੱਗੇ ਜਿਹੜੀ ਛੋਟੇ ਛੋਟੇ ਮਾਤਰਾ ਦੇ ਵਿੱਚ ਲੋਕ ਵੇਚਦੇ ਉਹਨਾਂ ਤੱਕ ਵੀ ਸਾਡਾ ਪੂਰੀ ਪੈਨੀ ਨਜ਼ਰ ਹੈ ਔਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਡੇ ਸਟਰੀਟ ਲੈਵਲ ਦੇ ਪੈਟਲਰ ਨੇ ਜਾਂ ਸਪਲਾਈਅਰ ਨੇ ਸਰ ਇਹ ਕਾਫੀ ਨਵਾਂ ਹੈ ਕਿ ਅਸੀਂ ਉਹਨਾਂ ਨੇ ਇਹ ਕਾਰਜ ਕਰ ਰਹੇ ਹਾਂ ਕਾਫੀ ਮਤਲਬ ਲੱਗ ਰਿਹਾ ਹੈ ਕਿ ਅਸੀਂ ਵੀ ਲਾਇਕ ਹੈ ਤਾਂ ਜੋ ਇਲਿਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ ਉਹਦੇ ਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ ਜਾਣਾ ਚਾਹੀਦਾ ਹੈ ਇਹ ਇਲਲੀਗੈਲਿਟੀ ਦਾ ਕੋਈ ਜਗਾ ਨਹੀਂ ਹੈ ਸਾਡੀ ਸਮਾਜ ਤੇ ਸਰ ਇਹ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਐਕਸ਼ਨ ਦਾ ਪੰਜਾਬ ਲੈਵਲ ਦੇ ਉੱਤੇ ਇੱਕ ਕਰਦੇ ਗਲੀਆਂ ਮਹਾਨ ਜੀ ਕਰਦੇ ਸੀਗੇ ਇਹ ਲੋਕੀ ਇਹ ਦੇਖੋ ਸਾਰੇ ਪੰਜਾਬ ਲੈਵਲ ਤੇ ਹੈ ਐਨਟੀਫ ਮੁਹਾਲੀ ਵੀ ਪਰਚਾ ਦਰਜ ਹੈ ਉਹਨਾਂ ਨੇ ਵੀ ਫੜਿਆ ਆਪਣੇ ਵੀ اسلامਾਬਾਦ सदर ਅਲੱਗ-ਅਲੱਗ ਥਾਣਿਆਂ ਦੇ ਵਿੱਚ ਪੱਤੇ ਦਰਜ ਹੈ ਇਹਨਾਂ ਦੇ ਖਿਲਾਫ ਸਰ ਇਹ ਕਿੰਨਾ ਕੁ ਫਰਕ ਪੈਗਾ ਇਸ ਤਰ੍ਹਾਂ ਦੀ ਚੀਜ਼ਾਂ ਦਾ ਦੇਖੋ ਇਹਦਾ ਫਰਕ ਤਾਂ ਪੈਂਦਾ ਹੀ ਆ ਜੀ ਜਿਹੜੀ ਇੱਕ ਸਾਹਮਣੇ ਸਿੰਬੋਲਿਕ ਚੀਜ਼ ਹੈ ਜਦੋਂ ਡਿਮੋਲਿਸ਼ ਹੁੰਦੀ ਹੈ ਜਾਂ ਉਤੇ ਐਕਸ਼ਨ ਹੁੰਦਾ ਤਾਂ ਲੋਕਾਂ ਦੇ ਵਿੱਚ ਇਹਦਾ ਅਸਰ ਜਾਂਦਾ ਉਹ ਡਰ ਵੀ ਪੈਦਾ ਹੁੰਦਾ ਕਾਨੂੰਨ ਦਾ ਕਿਉਂਕਿ ਜਿਹੜੇ ਕਾਨੂੰਨ ਜਿਹੜਾ ਹੈਗਾ ਉਹਦਾ ਸਾਨੂੰ ਸਾਰਿਆਂ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਮੈਂ ਅਪੀਲ ਇਹੀ ਕਰਨਾ ਚਾਹੁੰਦਾ ਕਿ ਦੇਖੋ ਇਹ ਆਪਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਆਪਾਂ ਨੂੰ ਇਹ ਨਾ ਹੋਵੇ ਕਿ ਸਾਡਾ ਅਜੇ ਫੈਮਿਲੀ ਕੇਸ ਗਲ ਤੇ ਵਿੱਚ ਨਸ਼ੇ ਚ ਨਹੀਂ ਲਿਪਤ ਹੋਈ ਔਰ ਲੋਕਾਂ ਮਾਰੇ ਆਪਾਂ ਨਹੀਂ ਨਾ ਧਿਆਨ ਦਿੰਦੇ ਜੇ ਕਿਸੇ ਗਵਾਂਡੀ ਦਾ ਬੱਚਾ ਇਸ ਕੰਮ ਚ ਹੈ ਇਹ ਅਲਟੀਮੇਟਲੀ ਦਾਨੀ ਚੀਜ਼ ਹੈ ਤੁਹਾਨੂੰ ਆਪਾਂ ਨੂੰ ਵੀ ਆ ਕੇ ਟੱਚ ਕਰੇਗੀ ਉਸ ਤੋਂ ਪਹਿਲਾਂ ਹੀ ਹੈ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਕਿਉਂਕਿ ਪੰਜਾਬ ਦਾ ਬੜਾ ਤਗੜਾ ਇਤਿਹਾਸ ਹੈਗਾ ਔਰ ਫਾਈਟਰ ਅਸੀਂ ਹੈਗੇ ਆ ਬਾਏ ਨੇਚਰ ਤੋਂ ਆਪਾਂ ਨੂੰ ਇਸ ਜੁਧ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਹੈ ਉਹਦੇ ਵਿੱਚ ਵਾਕਈ ਯੋਧਾ ਮੰਗੂ ਲੜਨਾ ਚਾਹੀਦਾ ਤੇ ਜਿੱਤ ਪ੍ਰਾਪਤ ਕਰਾਂਗੇ ਆਪਾਂ ਹਰ ਪਰ ਇਸ ਵਿੱਚ ਜਿਹੜਾ ਰਣਜੀਤ ਸਿੰਘ ਡਰਗ ਪੈਡਲਰ ਸੀਗਾ ਇਹ ਆਪ ਚਲਾ ਗਿਆ ਬਾਅਦ ਵਿੱਚ ਫੈਮਲੀ ਇਸ ਕੰਮ ਦੇ ਵਿੱਚ ਇਨਵੋਲਵ ਹੋ ਗਈ ਇਹ ਟ੍ਰੈਂਡ ਨੂੰ ਜਿਵੇਂ ਦੇਖਦੇ ਤੁਸੀਂ ਕਿ ਆਪ ਉਹ ਕੰਮ ਜੋ ਉਹ ਕੰਮ ਕੰਟੀਨਿਊ ਕਰਦੇ ਫਿਰ ਆਪ ਜੀਲ ਤੇ ਲੱਗੇ ਫੈਮਲੀ ਪਿੱਛੇ ਲੱਗ ਗਈ ਜੀ ਕੋਈ ਮੈਂ ਇਹਨੂੰ ਇਹੀ ਜ਼ਿਆਦਾ ਕਿ ਇੱਕ ਬੜੀ ਸੋਸ਼ਲ ਇਕਨੋਮਿਕ ਇਸ਼ੂ ਹੈਗਾ ਬਟ ਇਹ ਸਾਡੀ ਜਿਹੜੀ ਰਵਿਰਤੀ ਹੈ ਉਹਨੂੰ ਚੇਂਜ ਕਰਨ ਦੀ ਲੋੜ ਹੈ ਅਸੀਂ ਛੋਟੇ ਪੈਸੇ ਪਿੱਛੇ ਛੋਟੇ ਲਾਲਚ ਪਿੱਛੇ ਇਸ ਕੰਮ ਪਹਿਨਿਆ ਤੇ ਲੋਕਾਂ ਦੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਲਾਉਣੇ ਆ ਉਹ ਇਹ ਰੱਬ ਦੀ ਕਚਹਿਰੀ ਵੀ ਜਰੂਰ ਦੇਖਦੀ ਹੈ ਨਾ ਠੀਕ ਹੈ ਥੈਂਕ ਯੂ ਥੈਂਕ ਯੂ